ਨਾਲ ਕਰ ਲਓ ਬਾਈ, ਮੂਹਰੇ ਕਰ ਲਓ ਉਹਨਾਂ ਨੂੰ।
ਉਹਦੇ 'ਚ ਨਾ ਐਸਐਸਪੀ ਬਰਨਾਲਾ ਦੀ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਹੁਤ ਹੀ ਵਧੀਆ ਕੰਮ ਕੀਤਾ ਤੇ ਤਿੰਨ ਜਿਹੜੇ ਅਕਿਊਜ਼ ਆ ਉਹ ਅਰੈਸਟ ਕੀਤੇ ਹੈਗੇ, ਜਿਹਦੇ ਇਹਦੇ ਨਾਲ ਦੇ ਹੀ ਜਿਹੜੇ ਬੰਦੇ ਸੀਗੇ, ਇੱਕ ਜਸਵਿੰਦਰ ਸਿੰਘ ਸੀਗਾ, ਇੱਕ ਗੁਰਦੀਪ ਦੀਪੀ ਸੀਗਾ ਤੇ ਐਂਡ ਉਸ ਤੋਂ ਇਲਾਵਾ ਇੱਕ ਜਗਵਿੰਦਰ ਸਿੰਘ। ਇਹ ਤਿੰਨੋਂ ਬੰਦਿਆਂ ਨੂੰ ਅਰੈਸਟ ਕੀਤਾ ਹੈਗਾ। ਜਿਹੜਾ ਗੋਲੀ ਮਾਰਨ ਵਾਲਾ ਉਹ ਬੰਦਾ ਸੀਗਾ, ਉਹ ਹਰਜਿੰਦਰ ਸਿੰਘ ਆ, ਹਰਜਿੰਦਰ ਸਿੰਘ ਐਲੀਅਸ ਜਿੰਦੀ। ਔਰ ਇਹਨਾਂ ਦੀ ਕੋਈ ਜਿਹੜਾ ਜੋ ਸਾਨੂੰ ਪਤਾ ਲੱਗਿਆ, ਆਪਸੀ ਕੋਈ ਰੰਜਿਸ਼, ਪੈਸੇ ਦੀ ਲੈਣ ਦੇਣ ਨੂੰ ਲੈ ਕੇ ਇਹਨਾਂ ਦੀ ਕੋਈ ਗੱਲਬਾਤ ਚੱਲਦੀ ਸੀਗੀ, ਜਿਹਦੇ ਦੇ ਦੌਰਾਨ ਇਸਨੇ ਇਹ ਐਕਸ਼ਨ ਲਿਆ।
ਪਰ ਜਿਹੜੇ ਲੋਕ ਧਰਨੇ ਤੇ ਬੈਠੇ ਆ ਜੀ, ਉਹ ਕਹਿ ਰਹੇ ਆ ਕਿ ਇਹ ਪੋਲੀਟੀਕਲ ਸਾਜ਼ਿਸ਼ ਵੀ ਹੋ ਸਕਦੀ ਹੈ। ਇਸ ਦੇ ਬਾਰੇ ਕੀ ਇਨਵੈਸਟੀਗੇਸ਼ਨ ਚ ਮੁੱਢਲੀ ਚ ਪਤਾ ਲੱਗਿਆ? ਕੋਈ ਪੋਲੀਟੀਕਲ ਦਖਲਅੰਦਾਜ਼ੀ ਹੈ?
ਨਹੀਂ, ਅਸੀਂ ਅਕਿਊਜ਼ ਨੂੰ ਅਰੈਸਟ ਕੀਤਾ ਹੈ, ਉਹਨਾਂ ਨੇ ਪ੍ਰਾਈਮਾ ਫੇਸੀ ਪੁੱਛਤਾਛ ਵੀ ਕਰੀ ਹੈ। ਹਾਲ ਫਿਲਹਾਲ ਇਹੋ ਜਿਹੀ ਕੋਈ ਕਾਰਵਾਈ ਨਹੀਂ ਆਈ, ਕਿਉਂਕਿ ਇਹ ਜਿਹੜਾ ਮਰਨ ਵਾਲਾ ਸੀਗਾ ਐਕਟਿਵਿਸਟ ਸੀਗਾ, ਥੋੜਾ ਬੋਲਦਾ ਸੀਗਾ ਐਂਡ ਹਰ ਚੀਜ਼ਾਂ 'ਚ ਥੋੜਾ ਅੱਗੇ ਰਹਿੰਦਾ ਸੀਗਾ, ਤਾਂ ਕਰਕੇ ਇਹ ਚੀਜ਼ਾਂ ਹੋ ਸਕਦਾ ਇੱਕ ਕਨਸੈਪਟ ਬਣਿਆ ਹੋ। ਲੇਕਿਨ ਜੋ ਅਸੀਂ ਅਕਿਊਜ਼ ਨੂੰ ਅਰੈਸਟ ਕੀਤਾ, ਉਹਦੇ ਨਾਲ ਪੁੱਛਤਾਛ ਕਰੀ ਹੈ ਐਂਡ ਅਜੇ ਉਹਨਾਂ ਨੂੰ ਪੇਸ਼ ਕਰਾਂਗੇ, ਪੁਲਿਸ ਰਿਮਾਂਡ ਤੇ ਲਵਾਂਗੇ, ਡੂੰਘਾਈ ਨਾਲ ਪੁੱਛਤਾਛ ਕਰਾਂਗੇ। ਜੋ ਵੀ ਚੀਜ਼ ਸਾਹਮਣੇ ਆਊਗੀ, ਉਹ ਤੁਹਾਡੇ ਨਾਲ ਕਲੀਅਰ ਕੀਤੀ ਜਾਊਗੀ।
ਸਰ, ਕਿਸੇ ਰਕਮ ਦਾ ਪਤਾ ਲੱਗਿਆ ਵੀ ਕਿੰਨੀ ਰਕਮ ਸੀ ਜਿਹਦੇ ਕਰਕੇ ਇਹ ਚੀਜ਼ ਹੋਈ ਹੈ? ਜੇ ਗੱਲ ਪੈਸੇ ਦੀ ਆਪਾਂ ਜੇ ਕਹੀਏ।
ਹਾਂ, ਐਗਜ਼ੈਕਟ ਤਾਂ ਨਹੀਂ ਕਹਿ ਸਕਦੇ, ਲੇਕਿਨ 5 5.5 ਲੱਖ ਦਾ ਸੀਗਾ। ਇਹ ਪੈਸੇ ਮੰਗਣ ਵਗੈਰਾ ਗਿਆ ਸੀਗਾ, ਉਸ ਦੌਰਾਨ ਇਹਨਾਂ ਦੀ ਉੱਥੇ ਗੱਲਬਾਤ ਹੋਈ ਹੈ। ਐਂਡ ਇਹਦੇ ਚ ਨਾ ਇੱਕ ਚਸ਼ਮਦੀਦ ਗਵਾਹ ਵੀ ਹੈਗਾ ਜਿਹਦੇ ਸਾਹਮਣੇ ਗੋਲੀ ਮਾਰੀ ਗਈ। ਪੁਲਿਸ ਉਹਦਾ ਨਾਂ ਨਹੀਂ ਲੈ ਸਕਦੀ because of security reason. ਉਹਦੇ ਸਾਹਮਣੇ ਉਹ
ਸਰ, ਜਦੋਂ ਗੋਲੀ ਮਾਰੀ ਗਈ ਹੈ, ਕਿਸੇ ਪ੍ਰਕਾਰ ਦਾ ਵਿਕਟਿਮ ਵੱਲੋਂ ਕੋਈ ਨਸ਼ਾ ਵਗੈਰਾ ਕੋਈ ਬੰਦ ਕੀਤਾ ਗਿਆ?
ਨਹੀਂ, ਇਹ ਮਤਲਬ ਕਹਿੰਦੇ ਆ ਕਿ ਛੋਟਾ ਮੋਟਾ ਨਸ਼ਾ ਕਰਦਾ ਸੀ। ਅਸੀਂ ਅਜੇ ਨਾਰਕੋ ਟੈਸਟ ਨਹੀਂ ਕਰਾਇਆ ਹੈਗਾ। ਉਹ ਅਸੀਂ ਸਾਰਾ ਜਦੋਂ ਕਰਾਣਗੇ, ਕੀ ਨਾਮ ਹੈ, ਮੈਡੀਕਲ ਵਗੈਰਾ ਕਰਾਣਗੇ, ਉਹਦੇ 'ਚ ਚੀਜ਼ਾਂ ਕਾਫੀ ਕਲੀਅਰ ਹੋਊਗੀ। ਸੈਕਿੰਡ ਵਨ, ਇੱਕ ਚੀਜ਼ ਇਹ ਸੀ ਕਿ ਇਹਦਾ ਪੁਲਿਸ ਨੇ ਇਸਦਾ ਲਾਇਸੈਂਸ ਜਾਂ ਅਸਲਾ ਲਾਇਸੈਂਸ ਜਮ੍ਹਾਂ ਕਰਾ ਲਿਆ। ਇਹ ਬਿਲਕੁਲ ਬੇਬੁਨਿਆਦੀ ਗੱਲ ਹੈਗੀ ਹੈ। ਅਸੀਂ ਰਿਕਾਰਡ ਚੈੱਕ ਕੀਤਾ ਹੈਗਾ। ਇਹਨੇ 2025 ਚ ਡੀਸੀ ਸਾਹਿਬ ਤੋਂ ਐਨਓਸੀ ਵਾਸਤੇ ਅਪਲਾਈ ਕੀਤਾ ਸੀਗਾ। ਇਹ ਆਪਣਾ ਰਿਵਾਲਵਰ ਵੇਚਣਾ ਚਾਹੁੰਦਾ ਸੀਗਾ ਔਰ ਇਹਨੇ ਪ੍ਰੋਪਰ ਐਨਓਸੀ ਲੈ ਕੇ ਜਿਹੜਾ ਹੈਗਾ ਵੈਪਨ ਆਪਣਾ ਵੇਚਿਆ ਹੈਗਾ। ਨਏ ਵੈਪਨ ਵਾਸਤੇ ਇਸਨੇ ਅਪਲਾਈ ਕੀਤਾ ਸੀਗਾ।
ਪਰ ਇੱਕ ਗੱਲ ਹੋਰ-
ਇਹਦਾ ਜਿਹੜਾ ਲਾਇਸੈਂਸ ਸੀਗਾ, 2029 ਤੱਕ ਵੈਲਿਡ ਹੈ।
ਪਰ ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਜੀ, ਕਹਿੰਦੇ ਉਹਨਾਂ ਦੇ ਸਮਰਥਕ ਧਰਨੇ ਤੇ ਬੈਠੇ ਕਿ ਜਿਹੜੀ ਪ੍ਰੋਟੈਕਸ਼ਨ ਉਹਨੂੰ ਦਿੱਤੀ ਜਾਣੀ ਸੀ, ਥ੍ਰੈਟ ਬਹੁਤ ਲਗਾਤਾਰ ਆ ਰਿਹਾ ਸੀ, ਪਰ ਬਰਨਾਲਾ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ, ਪ੍ਰੋਟੈਕਸ਼ਨ ਨਹੀਂ ਦਿੱਤੀ ਸਰਪੰਚ ਨੂੰ।
ਨਹੀਂ, ਪ੍ਰੋਟੈਕਸ਼ਨ ਵਾਲੀ ਜੇ ਆਪਾਂ ਇਹੋ ਜਿਹੀ ਗੱਲ ਕਰੇ ਕਿ ਇਹਦੇ ਜਿਹੜਾ ਜਿਨ੍ਹਾਂ ਦੇ ਨਾਲ ਇਹਨਾਂ ਦਾ ਆਪਸ ਵਿੱਚ ਹੋਇਆ, ਇਹਦੇ ਨਾਲ ਹੀ ਰਹਿੰਦੇ ਸੀਗੇ ਸਾਰੇ ਬੰਦੇ 24 ਆਵਰ। ਜੇ ਤੁਸੀਂ ਇਹਨਾਂ ਇਹਦਾ ਸਡਨ ਐਂਡ ਪ੍ਰੋਵੋਕੇਸ਼ਨ ਚ ਹੋਇਆ ਜਾਂ ਕਿਸੇ ਲੈਣ ਦੇਣ ਚ ਹੋਇਆ, ਇਹ ਮਤਲਬ ਡਿਫਰੈਂਟ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਜੇ ਤੁਸੀਂ ਪ੍ਰੋਟੈਕਸ਼ਨ ਵਾਲੀ ਗੱਲ ਕਰੋਗੇ ਤਾਂ ਇਦਾਂ ਮੈਂ ਉਸ ਚੀਜ਼ ਤੇ ਤੋਂ ਤੁਹਾਨੂੰ ਐਸਐਸਪੀ ਸਾਹਿਬ ਡਿਟੇਲ ਚ ਦੱਸਣਗੇ, ਬਟ ਜੋ ਪ੍ਰਾਈਮਾ ਫੇਸੀ ਜੋ ਦੇਖਣੇ ਮਿਲਿਆ, ਇਹ ਇਹਦੇ ਨਾਲ ਦੇ ਬੰਦੇ ਸੀਗੇ। ਉਹ ਤੋਂ ਕਿਸੇ ਦਾ ਵੀ ਮਤਲਬ ਹੋ
ਕੋਈ ਐਪਲੀਕੇਸ਼ਨ ਪ੍ਰੋਟੈਕਸ਼ਨ ਦੇ ਲਈ ਦਿੱਤੀ ਗਈ ਸੀ ਇਹਨਾਂ ਦੇ ਵੱਲੋਂ ਕੁਝ?
ਐਜ ਸੱਚ ਆਪਣੇ ਕੋਲ ਵੈਰੀਫਾਈ ਕਰਾਂਗੇ ਮਤਲਬ
ਸਰ, ਇੱਕ ਗੱਲ ਇਹ ਹੈ, ਇਹ ਜਿਹੜੇ ਹਥਿਆਰ ਨਾਲ ਉੱਤੇ ਹਮਲਾ ਹੋਇਆ, ਉਹ ਕਿੱਥੋਂ ਲੈ ਕੇ ਆਏ ਤੇ ਕਿਹੜੇ ਬੋਰ ਦਾ ਸੀ?
ਇਹ 32 ਬੋਰ ਦਾ ਸੀਗਾ ਔਰ ਇਹ ਲੁਧਿਆਣੇ ਤੋਂ ਲੈ ਕੇ ਆਇਆ ਸੀਗਾ।
ਜੀ।
ਇਹਦੇ ਨਾਲ ਜਿਹੜਾ ਬੰਦਾ ਗਿਆ ਸੀਗਾ ਜਸਵਿੰਦਰ ਸਿੰਘ, ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ।
ਕਿੰਨੇ ਦਿਨ ਪਹਿਲਾਂ ਲੈ ਕੇ ਆਏ?
ਇਹ ਕਿੰਨੇ ਲੋਕ ਨੇ ਸਾਰੇ ਸਾਜ਼ਿਸ਼ 'ਚ?
ਨਹੀਂ, ਫਿਲਹਾਲ ਅਸੀਂ ਤਿੰਨ ਜਿਹੜੇ ਜੋ ਅਕਿਊਜ਼ ਹੈ ਉਹਨਾਂ ਨੂੰ ਅਰੈਸਟ ਕੀਤਾ ਹੈਗਾ। ਫਰਦਰ ਜੋ ਇਨਵੈਸਟੀਗੇਸ਼ਨ ਵਿੱਚ ਜੋ ਵੀ ਚੀਜ਼ ਹੋਊਗੀ, ਉਹ ਤੁਹਾਡੇ ਨਾਲ ਸ਼ੇਅਰ।
ਸਰ, ਅਰੈਸਟ ਕਿਹੜੀ ਜਗ੍ਹਾ ਤੋਂ ਕੀਤਾ ਗਿਆ ਉਹਨਾਂ ਨੂੰ?
ਇਹ ਕੱਲ ਅਸੀਂ ਦੋ ਅਸੀਂ ਲੋਕਲੀ ਇੱਥੇ ਅਰੈਸਟ ਕੀਤੇ ਹੈਗੇ ਐਂਡ ਇੱਕ ਅਸੀਂ ਰਾਏਕੋਟ ਤੋਂ।
ਤਿੰਨਾਂ ਦੀ ਕੀ ਕੀ ਇਨਵੋਲਵਮੈਂਟ ਆ? ਇੱਕ ਤੁਸੀਂ ਕਹਿੰਦੇ ਕਿ ਨਾਲ ਲੈ ਕੇ ਆਇਆ ਸੀ, ਇੱਕ ਨੇ ਕਤਲ ਕੀਤਾ, ਕੀ ਇਨਵੋਲਵਮੈਂਟ ਆ ਤਿੰਨਾਂ ਦੀ?
ਨਹੀਂ, ਦੋਵਾਂ ਦਾ ਜਿਹੜਾ ਸੀਗਾ, ਫੈਮਿਲੀ ਨੇ ਦੋਵਾਂ ਦਾ ਨਾਮ ਲਿਖਵਾਇਆ ਸੀਗਾ, ਦੀਪੀ ਦਾ ਐਂਡ ਤੇ ਜਿਹੜਾ ਮੇਨ ਅਕਿਊਜ਼ ਹੈ ਰਜਿੰਦਰ ਦਾ।
ਕੀ ਕੀ ਰੋਲ ਹੈ? ਜੀ। ਜਿੰਦਰ ਜੀ।
ਐਂਡ ਸੈਕੰਡ ਵਨ ਇਹ ਸੀਗਾ, ਇਹਦੇ ਨਾਲ ਵੈਪਨ ਲੈਣ ਉੱਥੋਂ ਗਿਆ ਸੀਗਾ, ਇਹਦੇ ਨਾਲ ਗਿਆ ਸੀਗਾ। ਤਾਂ ਬਾਕੀ ਇਨਵੈਸਟੀਗੇਸ਼ਨ ਹੋਊਗੀ ਔਰ ਜੇ ਕਿਸੇ ਦਾ ਰੋਲ ਸਾਹਮਣੇ ਆਏਗਾ, ਉਹ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਕਰ।
ਕਿੰਨੇ ਕੁ ਦਿਨ ਹੋਏ ਸੀ ਵੈਪਨ ਲਿਆਂਦੇ ਨੂੰ ਇਹਨਾਂ ਨੂੰ?
ਹੁਣੇ 10-15 ਦਿਨ ਪਹਿਲੇ ਹੀ।
ਇਹ ਤਿੰਨੇ ਬੰਦੇ ਇੱਕ ਪਿੰਡ ਦੇ ਸੀ?
ਪਲੈਨਿੰਗ, ਇਹ ਕੋਈ ਗੱਲ ਸਾਹਮਣੇ, ਪਲੈਨਿੰਗ ਕਦੋਂ ਤੋਂ ਚੱਲ ਰਹੀ ਸੀ ਇਹਦੀ?
ਨਹੀਂ ਨਹੀਂ, ਅਭੀ ਜੇ ਹਾਲ ਫਿਲਹਾਲ ਜੇ ਮੈਂ ਇਹ ਕਹਾਂ ਕਿ ਇਹਨਾਂ ਦੀ ਕੋਈ ਪਲੈਨਿੰਗ ਸੀ, ਇਹ it's too early.
ਹਾਂ,
ਉਦੋਂ ਆਫਟਰ ਜਦੋਂ ਪ੍ਰੋਪਰ ਇੰਟਰੋਗੇਸ਼ਨ ਹੋਏਗੀ, ਕਿਉਂਕਿ ਅਸੀਂ 15-20 ਮਿੰਟ, ਅੱਧੇ ਘੰਟੇ ਪਹਿਲੇ ਇਹਨਾਂ ਨੂੰ ਅਸੀਂ ਅਰੈਸਟ ਕੀਤਾ because situation ਥੋੜੀ ਟੈਂਸ ਸੀਗੀ। ਇਸ ਵਾਸਤੇ ਤੁਹਾਨੂੰ ਬਰੀਫ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ। ਜਦੋਂ ਅਸੀਂ ਪ੍ਰੋਪਰ ਇੰਟਰੋਗੇਸ਼ਨ ਕਰਾਂਗੇ, ਆਫਟਰ ਰਿਮਾਂਡ ਐਸਐਸਪੀ ਸਾਹਿਬ ਤੁਹਾਨੂੰ ਇਸ ਬਾਰੇ ਜ਼ਰੂਰ ਦੱਸ।
ਇੱਕ ਗੱਲ ਹੋਰ ਕਲੀਅਰ ਕਰ ਦਿਓ ਜੀ, ਇੱਕ ਪੁਰਾਣੀ ਵਿਧਾਇਕ ਸਥਾਨਕ ਨੇ ਭਦੌੜ ਤੋਂ ਲਾਭ ਸਿੰਘ ਉਗੋਕੇ, ਉਹਨਾਂ ਨਾਲ ਇੱਕ ਵੀਡੀਓ ਤਲਖ ਭਰੀ ਜਿਹੜੀ ਵਾਇਰਲ ਦੁਬਾਰਾ ਹੋ ਰਹੀ ਹੈ। ਲੋਕ ਇਹ ਵੀ ਅੰਦਾਜ਼ਾ ਲਾ ਰਹੇ ਆ ਕਿਤੇ ਉਹ ਪੁਰਾਣੀ ਵੀਡੀਓ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਇਸ ਕਾਂਡ ਨੂੰ।
ਦੇਖੋ, ਅਸੀਂ ਕੋਈ ਇਹੋ ਜਿਹਾ ਐਂਗਲ ਨਹੀਂ ਛੱਡਣਾ ਚਾਹੁੰਦੇ ਜਿਸ ਤੇ ਕੋਈ ਮਿਸਕਨਸੈਪਸ਼ਨ ਹੋਏ ਜਾਂ ਕੋਈ ਮਿਸਟੀਰੀਅਸ ਸਰਕਮਸਟੈਂਸਸ ਕੱਢੋ। ਅਕਿਊਜ਼ ਸਾਡੇ ਕੋਲੇ ਹੈਗਾ, ਜਿਸ ਨੇ ਗੋਲੀ ਮਾਰੀ ਹੈ ਉਹ ਸਾਡੇ ਕੋਲੇ ਹੈਗਾ। ਅਸੀਂ ਪ੍ਰੋਪਰ ਪੁੱਛਤਾਛ ਕਰਾਂਗੇ, ਜੋ ਵੀ ਚੀਜ਼ ਸਾਹਮਣੇ ਆਏਗੀ ਤੁਹਾਡੇ ਨਾਲ ਅਸੀਂ ਸ਼ੇਅਰ।
ਕਿੰਨੇ ਰਾਉਂਡ ਫਾਇਰ ਹੋਏ ਜੀ?
FIR ਤੇ ਦੋ
ਇੱਕ ਹੀ ਰਾਉਂਡ ਹੋਇਆ
ਇਹ ਜੋਗਿੰਦਰ ਸਿੰਘ ਸਹਿਣੇ
ਇੱਕ ਰਾਉਂਡ।
ਜੀ, ਇੱਕ ਹੀ ਰਾਉਂਡ, ਉਸੇ ਇੱਕ ਹੀ ਰਾਉਂਡ।
ਪਿੰਡ ਦਾ ਹੀ ਸੀ ਜੀ, ਜੋਗਿੰਦਰ ਸਿੰਘ।
ਗੋਲੀ ਸਰ ਕਿੱਥੇ ਵੱਜੀ ਉਹਨਾਂ ਦੀ?
ਉਹ ਗੋਲੀ ਇੱਧਰ ਵੱਜੀ ਹੈ ਤੇ ਇੱਧਰ ਨਿਕਲੀ, ਉਹ ਮੈਡੀਕਲ ਰਿਪੋਰਟ ਮੇਂ ਆ ਜਾਊ।
ਇੱਕ ਸਰ ਜਿਹੜਾ ਜੋਗਿੰਦਰ ਸਿੰਘ ਆ, ਉਹ ਇਸੇ ਹੀ ਪਿੰਡ ਦਾ ਜੀ?
ਹਾਂ ਜੀ, ਸਹਿਣਾ ਪਿੰਡ ਦੇ।
ਸਾਰੇ ਦੋਸ਼ੀ ਇਸੇ ਪਿੰਡ ਦੇ?
ਜੀ।
ਜੀ, thank you sir, thank you so much.
Thank you so much.
ਸੋ ਦੋਸਤੋ।